ਸਾਧਨਾ ਰਾਤ ਨੂੰ ਕਰਦੇ ਹਾਂ, ਜੇ ਕਿਧਰੇ ਨੀਂਦ ਤੰਗ ਕਰੇ ਤੇ ਗੋਰਖ ਨੇ ਕਿਹਾ ਜ਼ਮੀਨ ਤੇ ਸੌ ਜਾਓ, ਨਾ ਥੱਲੇ ਕੁਛ ਵਿਛਾਓ ਨਾ ਉੱਪਰ ਕੁਛ ਲਓ। ਤੋ ਨੰਗੀ ਜ਼ਮੀਨ ਤੇ ਸੌ ਜਾਂਦੇ ਹਾਂ ਔਰ ਉੱਪਰ ਵੀ ਕੁਛ ਨਹੀਂ ਲੈਂਦੇ, ਔਰ ਸੌਂਦੇ ਉਦੋਂ ਆ ਜਦ ਅੱਤ ਦੀ ਨੀਂਦ ਘੇਰ ਲੈਂਦੀ ਹੈ। ਭੂਮ ਸੈਨ ਪੇ ਬਨੋ ਨ ਸਾਕ ਸੈਨ ਕੋ ਗਿਨੋ। ਗੋਰਖ ਦਾ ਇਹ ਹੁਕਮ ਹੈ ਕਿਸੇ ਸਾਕ ਸੰਬੰਧੀ ਨਾਲ ਗੱਲ ਵੀ ਨਹੀਂ ਕਰਨੀ, ਕਿਸੇ ਰਿਸ਼ਤੇਦਾਰ ਦੇ ਨੇੜੇ ਨਹੀਂ ਜਾਣਾ, ਕਿਸੇ ਰਿਸ਼ਤੇਦਾਰ ਨੂੰ ਨੇੜੇ ਆਉਣ ਨਹੀਂ ਦੇਣਾ, ਸੰਬੰਧ ਜੋੜਨੇ ਹੀ ਨਹੀਂ। ਭੂਮ ਸੈਨ ਪੇ ਬਨੋ ਨ ਸਾਕ ਸੈਨ ਕੋ ਗਿਨੋ, ਸਰੀਰ ਮਾਤਰ ਪੋਖਨੋ ਨ ਜੋਬਨੋ ਸੁਪੇਦਵਾਰ। ਵਾਲ ਚਿੱਟੇ ਹੋ ਗਏ, ਜੋਬਨ ਢਲ ਗਿਆ, ਬੁੱਢਾ ਹੋ ਗਿਆ। ਭਰਤਰੀ ਇਹ ਕਿਰਿਆ ਕਰਦਿਆਂ ਕਰਦਿਆਂ ਬੁੱਢਾ ਹੋ ਗਿਆ, ਜਵਾਨੀ ਢਲ ਗਈ ਹੈ। ਖੀਨ ਚੀਰ ਗੋਦਰੀ ਅਨੇਕ ਲੀਰ ਸੌ ਕਰੀ, ਕਰੀ ਉਜਾਰ ਝੌਂਪੜੀ ਅਧੈਨ ਗ੍ਰੰਥ ਵਾਰ ਵਾਰ। ਭਾਵੇਂ ਰਾਜੇ ਤੋਂ ਜੋਗੀ ਬਣਿਆ, ਪਰ ਕਵੀ ਦਿਮਾਗ ਬਹੁਤ ਅੱਛਾ ਹੈ ਇਸਦਾ, ਦਾਰਸ਼ਨਿਕ ਹੈ, ਫਿਲਾਸਫਰ ਹੈ, ਬੜੇ ਗਹਿਰੇ ਗਹਿਰੇ ਇਸਨੇ ਗ੍ਰੰਥ ਲਿਖੇ ਨੇ। ਗੁਰੂ ਨਾਨਕ ਨੇ ਐਵੇਂ ਨਹੀਂ ਚੁਣਿਆ ਇਸ ਭਰਤਰੀ ਨੂੰ। ਭਰਤਰੀ ਨੇ ਕੁਝ ਪ੍ਰਸ਼ਨ ਕੀਤੇ ਨੇ, ਗੁਰੂ ਨਾਨਕ ਨੇ ਸਮਝਾਇਆ ਇਸ ਨੂੰ ਬੜੀ ਹਮਦਰਦੀ ਨਾਲ। ਕਹਿੰਦਾ ਖੀਨ ਚੀਰ ਗੋਦਰੀ, ਗੋਰਖ ਨੇ ਕਿਹਾ ਇੱਕ ਰੰਗ ਦਾ ਕੱਪੜਾ ਨਹੀਂ ਪਹਿਨਣਾ ਔਰ ਇੱਕ ਕੱਪੜੇ ਦਾ ਚੋਲਾ ਨਹੀਂ ਬਣਾਉਣਾ। ਤੋ ਟਾਕੀਆਂ ਇਕੱਠੀਆਂ ਕੀਤੀਆਂ ਨੇ, ਉਹਨੂੰ ਗੋਦੜੀ ਕਹਿੰਦੇ ਨੇ। ਸੌ ਸੌ ਲੀਰਾਂ ਇਕੱਠੀਆਂ ਕਰਕੇ ਚੋਲਾ ਬਣਾਉਣਾ, ਉਹਨੂੰ ਗੋਦੜੀ ਕਹਿੰਦੇ ਨੇ। ਇੱਕ ਲੀਰ ਨਹੀਂ ਔਰ ਇੱਕ ਰੰਗ ਵੀ ਨਹੀਂ, ਕਈ ਰੰਗ ਤੇ ਕਈ ਤਰ੍ਹਾਂ ਦਾ ਕੱਪੜਾ, ਕਿਧਰੋਂ ਕੋਈ ਕੱਪੜਾ ਮਿਲਿਆ, ਕਿਧਰੋਂ ਕੋਈ, ਕਿਧਰੋਂ ਕੋਈ ਲੀਰ, ਕਿਧਰੋਂ ਕੋਈ ਲੀਰ, ਸਾਰੀਆਂ ਇਕੱਠੀਆਂ ਕੀਤੀਆਂ ਗੋਦੜੀ। ਉਹਨੂੰ ਖਿੰਤਾ ਵੀ ਕਹਿੰਦੇ ਨੇ, ਗੋਦੜੀ ਵੀ ਕਹਿੰਦੇ ਨੇ। ਖੀਨ ਚੀਰ ਗੋਦਰੀ ਅਨੇਕ ਲੀਰ ਸੌ ਕਰੀ, ਕਰੀ ਉਜਾਰ ਝੌਂਪੜੀ ਅਧੈਨ ਗ੍ਰੰਥ ਵਾਰ ਵਾਰ। ਬਿਲਕੁਲ ਬਿਆਬਾਨ ਜੰਗਲ ਦੇ ਝੁੱਗੀ ਬਣਾਈ ਹੈ, ਝੌਂਪੜੀ। ਗੋਰਖ ਦਾ ਹੁਕਮ ਹੈ ਜਿੱਥੋਂ ਆਮ ਮਨੁੱਖ ਲੰਘਦੇ ਹੋਣ, ਆਂਦੇ ਹੋਣ, ਜਾਂਦੇ ਹੋਣ, ਉੱਥੇ ਝੁੱਗੀ ਨਹੀਂ ਬਣਾਉਣੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਿੱਧ ਗੋਸ਼ਟ ਹੈ, ਤੇ ਸਿੱਧ ਗੁਰੂ ਨਾਨਕ ਦੇਵ ਜੀ ਨੂੰ ਇੱਕ ਥਾਂ ਤੇ ਕਹਿੰਦੇ ਨੇ, ਬੜਾ ਸੋਹਣਾ ਰਾਮਕਲੀ ਰਾਗ ਦੀ ਇਹ ਸਿੱਧ ਗੋਸ਼ਟ ਹੈ। ਹਾਟੀ ਬਾਟੀ ਰਹੇ ਨਿਰਾਲੇ, ਰੁੱਖ ਬਿਰਖ ਉਦਿਆਨੇ, ਕੰਦ ਮੂਲ ਆਹਾਰੋ ਖਾਈਏ, ਔਧੂ ਬੋਲੇ ਗਿਆਨੇ। ਜੋਗੀ ਕਹਿੰਦੇ ਨੇ, ਐ ਗੁਰੂ ਨਾਨਕ, ਹਾਟੀ ਬਾਟੀ, ਬਾਟ ਕਹਿੰਦੇ ਨੇ ਰਸਤੇ ਨੂੰ, ਹਾਟ ਕਹਿੰਦੇ ਨੇ ਸ਼ਹਿਰ ਨੂੰ, ਕਸਬੇ ਨੂੰ। ਰਸਤੇ ਤੋਂ ਤੇ ਕਸਬਿਆਂ ਤੋਂ ਇੱਕ ਪਾਸੇ ਰਹਿਣਾ ਚਾਹੀਦਾ, ਸ਼ਹਿਰਾਂ 'ਚ ਨਹੀਂ ਜਾਣਾ ਚਾਹੀਦਾ। ਤੇ ਜਿਸ ਰਸਤੇ ਤੇ ਆਮ ਲਾਂਘਾ ਹੋਵੇ, ਮਨੁੱਖ ਲੰਘਦੇ ਹੋਣ, ਉੱਥੇ ਲੰਘਣਾ ਵੀ ਨਹੀਂ ਚਾਹੀਦਾ। ਹਾਟੀ ਬਾਟੀ ਰਹੇ ਨਿਰਾਲੇ, ਰੁੱਖ ਬਿਰਖ ਉਦਿਆਨੇ। ਬਿਲਕੁਲ ਬਿਆਬਾਨ ਜੰਗਲ ਦੇ ਜਿਹੜਾ ਕੋਈ ਰੁੱਖ ਹੋਵੇ ਨਾ, ਬਸ ਉਹਦੇ ਥੱਲੇ ਰਹਿਣਾ ਚਾਹੀਦਾ ਹੈ। ਕੰਦ ਮੂਲ ਆਹਾਰੋ ਖਾਈਏ, ਔਧੂ ਬੋਲੇ ਗਿਆਨੇ। ਤੇ ਉੱਥੇ ਦੇ ਪੱਤੇ ਤੇ ਕੰਦ ਮੂਲ ਖਾ ਕੇ ਆਪਣੀ ਉਪਜੀਵਿਕਾ ਚਲਾਉਣੀ ਚਾਹੀਦੀ ਹੈ ਔਰ ਉੱਥੇ ਬੈਠ ਕੇ ਅਭਿਆਸ ਕਰਨਾ ਚਾਹੀਦਾ, ਇਹਦੇ ਨਾਲ ਆਤਮ ਸੁੱਖ ਮਿਲਦਾ ਹੈ। ਤੋ ਭਰਤਰੀ ਇਹੀ ਕੁਛ ਕਰਦਾ ਸੀ ਤੇ ਕਹਿ ਰਿਹਾ, ਖੀਨ ਚੀਰ ਗੋਦਰੀ ਅਨੇਕ ਲੀਰ ਸੌ ਕਰੀ, ਕਰੀ ਉਜਾਰ ਝੌਂਪਰੀ, ਅਧੈਨ ਗ੍ਰੰਥ ਵਾਰ ਵਾਰ। ਪੜ੍ਹੇ ਹੋਏ ਗ੍ਰੰਥਾਂ ਨੂੰ ਮੁੜ ਮੁੜ ਕੇ ਪੜ੍ਹਦਾ। ਰਾਤ ਮੈਂ ਜਪਦੇ ਚ ਲੰਘਾਉਂਦਾ। ਜੋਗੀਆਂ ਦਾ ਗੁਰਮੰਤਰ ਹੈ ਅਲਖ ਨਿਰੰਜਨ, ਅਲਖ ਨਿਰੰਜਨ, ਇਹ ਜਪਦੇ ਨੇ ਅਲਖ ਨਿਰੰਜਨ। ਵੀ ਰਾਤ ਨੂੰ ਤੇ ਮੈਂ ਇਹ ਜਪਦਾ ਤੇ ਸਾਰਾ ਦਿਨ ਪਾਸ ਕਰਦਾ, ਪੜ੍ਹੇ ਹੋਏ ਗ੍ਰੰਥਾਂ ਨੂੰ ਮੁੜ ਮੁੜ ਕੇ ਪੜ੍ਹਦਾ, ਪਾਠ ਪੜ੍ਹੀ ਜਾਂਦਾ, ਪੜ੍ਹੀ ਜਾਂਦਾ, ਅਧਿਐਨ ਗ੍ਰੰਥ ਵਾਰ ਵਾਰ। ਅਖੀਰ ਵਿੱਚ ਕਹਿੰਦਾ, ਹਾਏ ਹਾਏ ਭੋਗ ਚਹੇ ਨਾਹੇ ਮੋਹ ਤਜੇ ਅਜੇ, ਮੋਰ ਚਿਤ ਬੈਲ ਕੇ ਸਵਾਰ ਬੈਲ ਕੋ ਸਵਾਰ। ਐ ਬੈਲ ਦੀ ਅਸਵਾਰੀ ਕਰਨ ਵਾਲੇ ਸ਼ਿਵ ਜੀ, ਮੇਰਾ ਮਨ ਰੂਪੀ ਬੈਲ ਮੇਰੇ ਅਜੇ ਵੀ ਕਾਬੂ ਦੇ ਚ ਨਹੀਂ ਹੈ, ਇਹਨੇ ਮੈਨੂੰ ਪਛਾੜ ਕੇ ਪਰੇ ਸੁੱਟ ਦਿੱਤਾ ਹੈ। ਰੋਂਦਾ ਹੋਇਆ ਕਹਿ ਰਿਹਾ। ਚਾਰ ਦਿਨ ਗੁਰਦੁਆਰੇ ਕੋਈ ਆਂਦੇ ਨੇ, ਪੰਜਵੇਂ ਦਿਨ ਕਹਿੰਦੇ ਜੀ ਮਨ ਨਹੀਂ ਜੁੜਿਆ ਜੀ। ਇੰਨੀ ਸੌਖੀ ਖੇਡ ਹੈ? ਜਨਮਾਂ ਜਨਮਾਂਤਰਾਂ ਦਾ ਇਹ ਆਵਾਰਾ ਮਨ ਹੈ, ਇੰਨੀ ਛੇਤੀ ਕਾਬੂ ਆਉਣ ਲੱਗਾ ਹੈ, ਇੰਨੀ ਸਾਧਨਾ ਇਹ ਕਰਦਾ ਪਿਆ ਤੇ ਗੱਲ ਨਹੀਂ ਬਣੀ। ਇਹਨਾਂ ਸਾਰੇ ਜੋਗੀਆਂ ਦਾ, ਸਿੱਧਾਂ ਦਾ ਮੁਖੀ ਉਸ ਵਕਤ ਦਾ ਚਰਪਟ ਸੁਮੇਰ ਪਰਬਤ ਤੇ ਗੁਰੂ ਨਾਨਕ ਤੇ ਪ੍ਰਸ਼ਨ ਕਰਦਾ ਹੈ, ਪੁੱਛਦਾ ਹੈ, ਐ ਪਾਤਸ਼ਾਹ ਦੱਸੋ, ਐ ਅਵਧੂਤ ਨਾਨਕ ਜੀ ਦੱਸੋ, ਇਹ ਨ ਤਰੇ ਜਾਣ ਵਾਲਾ ਸਾਗਰ ਕਿਵੇਂ ਤਰੀਏ?
ਔਰ ਕਬੀਰ ਸਮਝਾ ਰਹੇ ਨੇ, ਸਮੇਂ ਦੇ ਨਾਲ ਬੇੜੀ ਪੁਰਾਣੀ ਹੋ ਗਈ, ਛਿੱਦਰ ਹਜ਼ਾਰਾਂ ਹੋ ਗਏ, ਔਗਣ ਹਜ਼ਾਰਾਂ ਹੋ ਗਏ ਤੇ ਭਾਰ ਤੂੰ ਵਧਾ ਲਿਆ। ਉਮਰ ਦੇ ਵਧਦਿਆਂ ਭਾਰ ਘਟਾਉਣਾ ਚਾਹੀਦਾ ਹੈ, ਪਰ ਉਮਰ ਦੇ ਵਧਦਿਆਂ ਲੋਕੀ ਭਾਰ ਵਧਾ ਲੈਂਦੇ ਨੇ। ਕਹਿੰਦੇ ਨੇ ਪੁੱਤਰ ਇੱਕ ਕੰਮ ਨੂੰ ਹੱਥ ਪਾਵੇ ਤੇ ਪਿਓ ਆਪਣਾ ਇੱਕ ਕੰਮ ਇੱਕ ਹੱਥ ਹਟਾ ਲਵੇ, ਤੇ ਦੋਵੇਂ ਹੱਥ ਜਦ ਪਾਵੇ ਤਾਂ ਫਿਰ ਦੋ ਤੂੰ ਹੱਥਾਂ ਨਾਲ ਪ੍ਰਮਾਤਮਾ ਦਾ ਦਾਮਨ ਫੜੋ, ਛੱਡ ਹੁਣ ਇੱਕ ਪਾਸੇ ਹੋ। ਪੋਤਰੇ ਵੀ ਕੰਮ ਧੰਦਿਆਂ ਨੂੰ ਹੱਥ ਪਾ ਲੈਣ ਤੇ ਦਾਦਾ ਅਜੇ ਵੀ ਆਪਣੇ ਹੱਥ ਪਿੱਛੇ ਨਾ ਕਰੇ, ਤੋ ਜ਼ਿੰਦਗੀ ਤੋਂ ਇਸਨੇ ਕੁਝ ਸਿੱਖਿਆ ਨਹੀਂ। ਇੰਜ ਕਹਿ ਲੋ ਧੁੱਪ ਦੇ 'ਚ ਹੀ ਵਾਲ ਚਿੱਟੇ ਕੀਤੇ ਨੇ, ਬਾਕੀ ਕੁਝ ਵੀ ਨਹੀਂ। ਜੀਵਨ ਤੋਂ ਇਸਨੇ ਕੁਝ ਵੀ ਨਹੀਂ ਸਿੱਖਿਆ, ਜ਼ਿੰਦਗੀ ਤੋਂ ਇਸਨੇ ਕੁਝ ਵੀ ਗਿਆਨ ਨਹੀਂ ਲਿਆ, ਜ਼ਿੰਦਗੀ ਦੀ ਕਿਤਾਬ ਪੜ੍ਹਨ ਦੀ ਇਸਨੇ ਕਦੀ ਭੁੱਲ ਕੇ ਵੀ ਕੋਸ਼ਿਸ਼ ਨਹੀਂ ਕੀਤੀ। ਉਮਰ ਦੇ ਨਾਲ ਨਾਲ ਜ਼ਿੰਮੇਵਾਰੀ ਵਧਾਈ ਜਾਂਦਾ ਹੈ, ਸਰੀਰ ਜਵਾਬ ਦੇਈ ਜਾਂਦਾ ਹੈ, ਪਤਾ ਨਹੀਂ ਕਿਤਨੇ ਸੰਸਥਾਵਾਂ ਦਾ ਮੁਖੀ ਬਣਨਾ ਚਾਹੁੰਦਾ ਹੈ, ਕਿਤਨੇ ਪੁਆੜੇ ਸਿਰ ਤੇ ਸਹੇੜੀ ਜਾਂਦਾ ਹੈ। ਉਹਦੀ ਜ਼ਿੰਮੇਵਾਰੀ, ਉਹਦੀ ਜ਼ਿੰਮੇਵਾਰੀ, ਉਹਦੀ ਜ਼ਿੰਮੇਵਾਰੀ। ਜਦ ਤੂੰ ਆਪਣੇ ਆਪ ਦਾ ਕੁਝ ਨਹੀਂ ਸਵਾਰ ਸਕਿਆ ਤਾਂ ਬਾਕੀ ਕੀ ਖਾਕ ਸਵਾਰੇਗਾ? ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਜਗਤ ਦਾ ਸੁਧਾਰ ਤਾਂ ਹੀ ਹੋ ਸਕਦਾ ਪਹਿਲੇ ਆਪਣਾ ਸੁਧਾਰ ਕਰ। ਆਪਣਾ ਸੁਧਾਰ ਹੀ ਜਗਤ ਦਾ ਸੁਧਾਰ ਹੈ, ਜਗਤ ਦਾ ਸੁਧਾਰ ਜਗਤ ਦਾ ਸੁਧਾਰ ਨਹੀਂ ਹੈ। ਤੂੰ ਆਪਣੇ ਹਿਰਦੇ ਦਾ ਦੀਵਾ ਜਲਾ, ਦੂਜਿਆਂ ਨੂੰ ਚਾਨਣਾ ਮਿਲੇਗਾ। ਤੂੰ ਆਪਣੇ ਹਿਰਦੇ ਦਾ ਫੁੱਲ ਖਿੜਾ, ਦੂਜਿਆਂ ਨੂੰ ਮਹਿਕ ਮਿਲੇਗੀ। ਪਰ ਦੂਜਿਆਂ ਦੇ ਫੁੱਲ ਖਿੜਾਉਂਦਿਆਂ ਤੇਰਾ ਆਪਣਾ ਹੀ ਬੂਟਾ ਮੁਰਝਾ ਗਿਆ, ਦੂਜਿਆਂ ਦੇ ਦੀਵੇ ਜਗਾਣੇ ਤੇ ਤੇਰਾ ਆਪਣਾ ਹੀ ਬੁਝ ਗਿਆ, ਤਾਂ ਅੰਧੇਰੇ ਤੂੰ ਭਟਕੇਗਾ ਕਿ ਖਾਕ ਤੂੰ ਪਰਉਪਕਾਰ ਕਰ ਸਕੇਗਾ? ਆਪਣਾ ਦੀਵਾ ਜਲਾ ਲੈਣਾ ਹਿਰਦੇ ਦਾ ਇਹੀ ਪਰਉਪਕਾਰ ਹੈ, ਕਿਉਂਕਿ ਦੂਜੇ ਨੂੰ ਚਾਨਣਾ ਮਿਲੇਗਾ, ਰੋਸ਼ਨੀ ਮਿਲੇਗੀ, ਦੂਸਰੇ ਨੂੰ ਸਭ ਕੁਝ ਆਪਣੇ ਆਪ ਮਿਲੇਗਾ। ਆਪਣੇ ਆਪ ਨੂੰ ਸਵਾਰਨਾ ਹੀ ਜਗਤ ਨੂੰ ਸਵਾਰਨਾ ਹੈ। ਆਪਣੇ ਆਪ ਦਾ ਸੁਧਾਰ ਹੀ ਜਗਤ ਦਾ ਸੁਧਾਰ ਹੈ। ਤੋ ਚਰਪਟ ਗੁਰੂ ਨਾਨਕ ਤੇ ਪ੍ਰਸ਼ਨ ਕਰਦਾ ਹੈ, ਹੇ ਅਵਧੂਤ ਨਾਨਕ ਜੀ ਦੱਸੋ, ਇਹ ਜਿਹੜਾ ਸਾਗਰ ਹੈ ਬੜਾ ਗਹਿਰ ਗੰਭੀਰ, ਲਹਿਰਾਂ ਬੜੀਆਂ ਨੇ, ਕਿਧਰੇ ਕਿਧਰੇ ਤੂਫਾਨ ਉੱਠਦੇ ਨੇ, ਉਛਾਲ ਬੜੇ ਨੇ, ਕਿਵੇਂ ਪਾਰ ਕਰੀਦੇ? ਦੁਨੀਆ ਸਾਗਰ ਦੂਤਰ ਕਹੀਏ, ਕਿਉ ਕਰ ਪਾਈਏ ਪਾਰੋ? ਚਰਪਟ ਬੋਲੇ ਅਵਧੂ ਨਾਨਕ ਦੇਹੋ ਸੱਚਾ ਵਿਚਾਰੋ।
ਤੋ ਪਹਿਲੇ ਤੇ ਗੁਰੂ ਨਾਨਕ ਦੇਵ ਜੀ ਚਰਪਟ ਨੂੰ ਇੰਜ ਕਹਿੰਦੇ ਨੇ, ਆਪੇ ਆਖੇ ਆਪੇ ਸਮਝੇ ਤਿਸ ਕਿਆ ਉੱਤਰ ਦੀਜੇ, ਸਾਚ ਕਹੋ ਤੁਮ ਪਾਰ ਗਰਾਮੀ ਤਿਸ ਕਿਆ ਬੈਸਣ ਦੀਜੇ। ਇਹ ਸਾਰੀ ਸਿੱਧ ਗੋਸ਼ਟ ਦੀ ਬਾਣੀ ਗੁਰੂ ਨਾਨਕ ਦੇਵ ਜੀ ਦੀ। ਮਹਾਰਾਜ ਕਹਿੰਦੇ ਚਰਪਟ ਤੂੰ ਸਭ ਕੁਝ ਜਾਣਦਾ ਹੈ, ਸਭ ਕੁਝ ਤੈਨੂੰ ਪਤਾ ਹੈ, ਤੇ ਤੈਨੂੰ ਮੈਂ ਕੀ ਸਮਝਾਵਾਂ। ਸਾਚ ਕਹੋ ਤੁਮ ਪਾਰ ਗਰਾਮੀ, ਮੈਂ ਸੱਚ ਕਹਿੰਦਾ ਤੂੰ ਤੇ ਪਾਰ ਪਹੁੰਚਿਆ ਹੈ। ਪਾਰਦਰਸ਼ੀ ਤੇ ਪਾਰਗ੍ਰਾਮੀ ਦੋ ਸ਼ਬਦ ਨੇ ਸੰਸਕ੍ਰਿਤ ਦੇ। ਪਾਰਦਰਸ਼ੀ ਜਿਹਦੀਆਂ ਨਿਗਾਹਾਂ ਪਾਰ ਚਲੀਆਂ ਗਈਆਂ, ਦ੍ਰਿਸ਼ਟੀ ਪਾਰ ਚਲੀ ਗਈ ਸਾਗਰ ਤੋਂ, ਉਹਨੂੰ ਪਾਰਲਾ ਕੰਡਾ ਦਿਖਾਈ ਦੇ ਰਿਹਾ ਹੈ, ਖੜਾ ਤੇ ਉਰਾਰ ਹੈ, ਪਰ ਪਾਰਲਾ ਕੰਡਾ ਇਸ ਨੂੰ ਪ੍ਰਭਾਵਿਤ ਕਰ ਰਿਹਾ ਹੈ ਕਿਉਂਕਿ ਪਾਰਲਾ ਕੰਡਾ ਦਿਖਾਈ ਦੇ ਰਿਹਾ ਹੈ। ਐਸੇ ਮਨੁੱਖ ਜਿਨ੍ਹਾਂ ਨੂੰ ਅਭਿਆਸ ਕਰਦਿਆਂ ਕਦੀ ਝਲਕ ਮਿਲ ਗਈ ਹੈ, ਪਾਰਲਾ ਕੰਡਾ ਦਿਖਾਈ ਦਿੰਦਾ ਹੈ ਔਰ ਆਪਣੀ ਸੋਚ ਨੂੰ ਬੜਾ ਗਹਿਰਾ ਦੌੜਾਇਆ ਹੈ, ਪਾਰਲਾ ਕੰਡਾ ਦਿਸ ਪਿਆ ਤਾਂ ਪਾਰ ਦੀ ਤੜਪ ਪੈਦਾ ਹੋ ਗਈ ਹੈ। ਖੜੇ ਤੇ ਉਰਾਰ ਨੇ, ਪਾਰ ਦਿਖਾਈ ਦੇ ਰਿਹਾ ਹੈ ਤੇ ਪਾਰ ਦੀ ਤੜਪ ਹੈ, ਇਹਨੂੰ ਕਹਿੰਦੇ ਨੇ ਪਾਰਦਰਸ਼ੀ। ਪਾਰਗ੍ਰਾਮੀ ਜੋ ਪਾਰ ਪਹੁੰਚ ਗਿਆ, ਵਸੇਬਾ ਹੀ ਪਾਰ ਹੈ, ਵਸਦਾ ਹੀ ਪਾਰ ਹੈ, ਛੱਡ ਗਿਆ ਉਰਾਰ ਨੂੰ, ਪਾਰ ਲੰਘ ਗਿਆ। ਪਾਰਦਰਸ਼ੀ ਪਾਰਗ੍ਰਾਮੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਨਿਰਮਾਣਤਾ। ਆਪ ਕਹਿੰਦੇ ਚਰਪਟ ਤੂੰ ਤੇ ਪਾਰਗ੍ਰਾਮੀ ਹੈ, ਤੂੰ ਤੇ ਪਾਰ ਪਹੁੰਚਿਆ ਹੋਇਆ। ਸਾਚ ਕਹੋ ਤੁਮ ਪਾਰਗ੍ਰਾਮੀ ਤਿਸ ਕਿਆ ਬੈਸਣ ਦੀਜੇ, ਤੇ ਤੈਨੂੰ ਮੈਂ ਕੀ ਉੱਤਰ ਦਿਆਂ, ਤੈਨੂੰ ਮੈਂ ਕੀ ਸਮਝਾਵਾਂ, ਤੂੰ ਤੇ ਪਾਰ ਪਹੁੰਚਿਆ ਹੋਇਆ ਪੁਰਸ਼ ਹੈ। ਹੁਣ ਪਤਾ ਹੈ ਇਹ ਚਰਪਟ ਕੀ ਕਹਿੰਦਾ ਹੈ? ਸੁਣ ਸੁਆਮੀ ਅਰਦਾਸ ਹਮਾਰੀ, ਪੂਛੋ ਸਾਚ ਵਿਚਾਰੋ, ਰੋਸ ਨ ਕੀਜੇ ਉੱਤਰ ਦੀਜੇ, ਕਿਉ ਪਾਈਏ ਹਰ ਦੁਆਰੋ। ਸਾਡੀ ਇਹ ਜੋਦੜੀ ਹੈ, ਬੇਨਤੀ ਹੈ, ਅਸੀਂ ਪਾਰਗ੍ਰਾਮੀ ਨਹੀਂ, ਉਰਾਰ ਖੜੇ ਹਾਂ, ਪਾਰਦਰਸ਼ੀ ਜ਼ਰੂਰ ਹਾਂ। ਪਾਰ ਜਾਣ ਦੀ ਪਿਆਸ ਹੈ, ਪਾਰ ਜਾਣ ਦੀ ਤੜਪ ਹੈ ਤੇ ਪਾਰ ਦੀ ਝਲਕ ਵੀ ਹੈ। ਖੜੇ ਉਰਾਰ, ਪਾਰ ਨਹੀਂ ਪਹੁੰਚੇ, ਕਬੂਲ ਕੀਤਾ ਹੈ। ਤੇ ਗੁਰੂ ਨਾਨਕ ਨੂੰ ਹੱਥ ਜੋੜ ਕੇ ਕਹਿੰਦੇ ਨੇ, ਸੁਣ ਸੁਆਮੀ ਅਰਦਾਸ ਹਮਾਰੀ, ਪੂਛੋ ਸਾਚ ਵਿਚਾਰੋ, ਰੋਸ ਨ ਕੀਜੇ ਉੱਤਰ ਦੀਜੇ, ਕਿਉ ਪਾਈਏ ਹਰ ਦੁਆਰੋ। ਤੁਸੀਂ ਰੋਸ ਨਾ ਕਰੋ, ਨਾਰਾਜ਼ ਨਾ ਹੋ, ਅਸੀਂ ਪਾਰਗ੍ਰਾਮੀ ਨਹੀਂ ਹਾਂ, ਸਾਨੂੰ ਸਮਝਾਓ, ਉੱਤਰ ਦਿਓ, ਕਿਵੇਂ ਹਰੀ ਦਾ ਦਵਾਰ ਪ੍ਰਾਪਤ ਹੋਵੇ, ਕਿਵੇਂ ਪਾਰਲਾ ਕੰਢਾ ਪ੍ਰਾਪਤ ਹੋਵੇ, ਕਿਵੇਂ ਅਸੀਂ ਪਾਰ ਜਾ ਸਕੀਏ। ਸੁਮੇਰ ਦੇ ਜੋਗੀਆਂ ਨੂੰ ਜਿਸ ਢੰਗ ਦੇ ਨਾਲ ਗੁਰੂ ਨਾਨਕ ਨੇ ਸਮਝਾਇਆ ਹੈ, ਗੁਰੂ ਨਾਨਕ ਜਿਸ ਢੰਗ ਨਾਲ ਸਮਝਾਉਂਦੇ ਨੇ ਕਿਵੇਂ ਪਾਰ ਜਾਈਏ, ਕਿਵੇਂ ਪਹੁੰਚੀਏ, ਇਹ ਚਲਪਟ ਕਿਵੇਂ ਪਾਰ ਜਾਈਦਾ ਹੈ। ਔਰ ਹੱਥ ਜੋੜ ਕੇ ਉਹਨਾਂ ਨੇ ਮੰਨ ਲਿਆ ਅਸੀਂ ਪਾਰਦਰਸ਼ੀ ਹਾਂ, ਪਾਰਗ੍ਰਾਮੀ ਨਹੀਂ। ਸਤਸੰਗੀ ਜੋ ਥੋੜਾ ਬਹੁਤ ਅਭਿਆਸ ਕਰਦਾ ਹੈ ਪਾਰਦਰਸ਼ੀ ਹੋ ਹੀ ਜਾਂਦਾ ਹੈ। ਮਾੜੀ ਮੋਟੀ ਉਸ ਨੂੰ ਝਲਕ ਵੀ ਮਿਲ ਜਾਂਦੀ ਹੈ, ਥੋੜਾ ਬਹੁਤ ਉਸ ਨੂੰ ਕਿਧਰੇ ਰਸ ਵੀ ਆ ਜਾਂਦਾ ਹੈ, ਤਾਂ ਪਾਰ ਜਾਣ ਦੀ ਪਿਆਸ ਪੈਦਾ ਹੋ ਜਾਂਦੀ ਹੈ। ਜਾਣਾ ਹੈ, ਇਸ ਦੁੱਖ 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 ਸੁੱਖ ਦੀ ਜ਼ਿੰਦਗੀ ਤੋਂ ਉੱਪਰ ਉੱਠਣਾ ਹੈ, ਇਸ ਸਮੱਸਿਆਵਾਂ ਦੀ ਜ਼ਿੰਦਗੀ ਤੋਂ ਉੱਪਰ ਉੱਠਣਾ ਹੈ, ਇਸ ਤੂਫਾਨ ਤੋਂ ਪਾਰ ਜਾਣਾ ਹੈ। ਸਾਗਰ ਦੇ ਵਿੱਚ ਰੋਜ਼ ਉਤਾਰ ਚੜ੍ਹਾਅ ਹੈ, ਰੋਜ਼ ਹੀ ਉਤਾਰ ਚੜ੍ਹਾਅ ਜ਼ਿੰਦਗੀ ਦੇ ਵਿੱਚ। ਸਵੇਰੇ ਹੱਸਦਾ ਪਿਆ, ਸ਼ਾਮੀ ਰੋ ਰਿਹਾ, ਸ਼ਾਮੀ ਹੱਸ ਰਿਹਾ, ਸਵੇਰੇ ਰੋ ਰਿਹਾ। ਕਦੀ ਇੱਜ਼ਤ, ਕਦੀ ਬੇਇੱਜ਼ਤੀ, ਕਦੀ ਨਫਾ, ਕਦੀ ਨੁਕਸਾਨ, ਕਦੀ ਉਤਾਰ, ਕਦੀ ਚੜ੍ਹਾਓ। ਸਾਗਰ ਰੋਜ਼ ਉਤਰਦਾ ਹੈ, ਰੋਜ਼ ਚੜ੍ਹਦਾ ਹੈ। ਜਵਾਰ ਭਾਟਾ ਇਸ ਨੂੰ ਕਹਿੰਦੇ ਨੇ, ਕਦੀ ਜਵਾਰ ਕਦੀ ਭਾਟਾ, ਇਹ ਚੱਲਦਾ ਰਹਿੰਦਾ ਹੈ। ਤੋ ਕਿਵੇਂ ਇਸ ਜਵਾਰ ਭਾਟਾ ਜੋ ਸਾਗਰ ਦੇ ਵਿੱਚ ਹੈ, ਤੂਫਾਨ ਹੈ, ਲਹਿਰਾਂ ਨੇ, ਪਾਰ ਕਿਵੇਂ ਜਾਈਏ, ਕਿਵੇਂ ਪਹੁੰਚੀਏ? ਜਗਤ ਦੇ ਅਵਤਾਰੀ ਪੁਰਸ਼, ਕਲਯੁਗ ਦੇ ਉਧਾਰਕ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਢੰਗ ਨਾਲ ਸਮਝਾਉਂਦੇ ਨੇ।